ਤੇ ਆਉਂਦੇ ਰਹਿਣਾ ਕਿ ਮਾਹੂਆਣੇ ਜਾਣ ਲੱਗਿਆ ਬੜੀ ਦਿੱਕਤ ਆਉਂਦੀ ਆ ਪਰੇਸ਼ਾਨੀ ਆਉਂਦੀ ਆ ਮਾਨਜੂਕ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨਾਲ ਰਾਇ ਮਸ਼ਵਰਾ ਕਰਕੇ ਸਾਡੇ ਹੋਰ ਵੀ ਜਿਵੇਂ ਮਾਹੂਆਣੇ ਸੈਂਟਰ ਆ ਉਸੇ ਤਰ੍ਹਾਂ ਆ ਜੋ ਭਾਈ ਉਸੇ ਤਰ੍ਹਾਂ ਹੀ ਰੂਪਨਗਰ ਬਠਿੰਡੇ ਤੇ ਹਿਸ਼ਾਰਪੁਰ ਕਰਦਾਸਪੁਰ ਤੇ ਪੰਜਵਾਂ ਇਹ ਹੁਣ ਜਿਹੜਾ ਨਵੇਂ ਆਮ ਆਦਮੀ ਪਾਰਟੀ ਦੀ ਸਰਕਾਰ ਚ ਖੋਲੇ ਗਏ ਪੰਜਵਾਂ ਸੈਂਟਰ ਜਿਹੜਾ ਇਹ ਤਰਨਤਾਰਨ ਖੋਲਿਆ ਗਿਆ ਉਸ ਤੋਂ ਪਹਿਲਾਂ ਇਕੱਲਾ ਮਾਹੂਆਣੇ ਹੀ ਮਾਊ ਆਣੇ ਲਾ ਪਾ ਕੇ ਤੇ ਪੰਜੇ ਪਾ ਕੇ ਹੁਣ 6 ਸੈਂਟਰ ਬਣ ਗਏ ਆ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਵੀ ਇਲਾਕੇ ਦੇ ਵਿੱਚ ਲੋਡ ਹੋਊਗੀ ਕਿਉਂਕਿ ਹੁਣ ਜਿਵੇਂ ਤਰਨਤਾਰਨ ਤੇ ਖੁੱਲ ਗਿਆ ਸਾਡੇ ਲਾਗੇ ਲਾਗੇ ਕਪੂਰਥਲਾ ਮੋਗਾ ਤੇ ਗਰਦਾਸਪੁਰ ਅਮਰਸਰ ਤਰਨਤਾਰਨ ਤੇ ਹੈਗਾ ਚੋਂ ਪੰਜਾਂ ਜ਼ਿਲ੍ਹਿਆਂ ਦੇ ਲੋਕਾਂ ਨੂੰ ਭਾਵੇਂ ਕੋਈ ਬਜ਼ੁਰਗ ਹੈ ਤੇ ਭਾਵੇਂ ਕੋਈ ਨੌਜਵਾਨ ਹੈ ਕਿਉਂਕਿ ਜਿਨੇ ਟਰੱਕ ਟਿਪਰ ਜਾਂ ਬੱਸ ਚਲਾਉਣੀ ਆ ਉਸ ਹਰੇਕ ਨੂੰ ਡਰਾਈਵਰ ਨੂੰ ਹੈਵੀ ਲਾਇਸੈਂਸ ਦੀ ਲੋੜ ਪੈਂਦੀ ਆ ਤੇ ਜਿਹੜੇ ਇੱਥੇ ਸਿੱਖਣ ਵਾਸਤੇ ਆਉਂਦੇ ਆ ਜਿਨ੍ਹਾਂ ਨੇ ਟੈਸਟ ਦੇਣਾ ਹੁੰਦਾ ਭਾਵੇਂ ਉਹ ਵੱਡੀ ਉਮਰ ਦਾ ਤੇ ਭਾਵੇਂ ਛੋਟੀ ਉਮਰ ਦਾ ਬਣ ਕੇ ਤੇ ਵਿਦਿਆਰਥੀ ਇੱਥੇ ਆਉਣਾ ਨਾ ਤੇ ਵਿਦਿਆਰਥੀ ਬਣ ਕੇ ਜਦੋਂ ਉਹਨਾਂ ਨੂੰ ਮਾਊਆ ਨੇ ਜਾਣਾ ਪੈਂਦਾ ਹੈ ਲੋੜਵੰਦ ਪਰਿਵਾਰਾਂ ਨੂੰ ਜਿਹੜਾ ਤੇ ਅਮੀਰ ਆ ਉਹ ਤੇ ਹੋਟਲ ਦਾ ਅਰੇਂਜ ਕਰ ਲੈਂਦਾ ਤੇ ਜਿਹੜਾ ਕੋਈ ਵਿਚਾਰਾ ਸਾਹਬ ਦੇ ਘਰੋਂ ਸਰ ਦੇ ਪੁੱਜ ਦੇ ਘਰੋਂ ਆ ਠੀਕ ਠਾਕ ਉਹਨਾਂ ਨੂੰ ਵਿਚਾਰਿਆਂ ਨੂੰ ਗੁਰਦਾਰਾ ਸਾਹਿਬ ਵਿਖੇ ਜਾਂ ਕਿਸੇ ਰਿਸ਼ਤੇਦਾਰ ਕੋਲ ਠਹਿਰ ਬਣਾਉਣ ਦਾ ਇੰਤਜ਼ਾਮ ਕਰਨਾ ਪੈਂਦਾ ਹੈ ਇੱਥੇ ਸਾਡੇ ਬੰਨ ਨਾਲ ਸੈਂਟਰ ਡਰਾਈਵਿੰਗ ਸੈਂਟਰ ਹੈਵੀ ਲਾਇਸੈਂਸ ਦਾ ਬੜੀ ਲੋਕਾਂ ਨੂੰ ਸਖਾਲਾ ਹੋ ਜੂਗਾ ਕਿਉਂਕਿ ਮਾਊ ਆਣੇ ਜਾਣਾ ਆਉਣਾ ਬੜਾ ਔਖਾ ਹੰਦਾ ਈ ਇਥੋਂ ਲਗਭਗ 250 ਕਿਲੋਮੀਟਰ ਜਾਣ ਤੇ 250 ਕਿਲੋਮੀਟਰ ਆਉਣਾ ਪਹਿਲਾਂ ਕਾਲੀਦਲ ਦੀ ਸਰਕਾਰ ਵੇਲੇ ਬਣਿਆ ਮਾਊ ਵਾਲਿਆਣਾ ਸੈਂਟਰ ਤੇ ਉਹਦੇ ਬਾਅਦ ਕਾਂਗਰਸੀ ਸਰਕਾਰ ਪੰਜ ਸਾਲ ਰਹੀ ਲੋਕੀ ਬੜਾ ਰੋਲਾ ਪਾਉਂਦੇ ਰਹੇ ਵੀ ਇਹ ਜਿਹੜੇ ਡਰਾਈਵਿੰਗ ਟੈਸਟ ਸੈਂਟਰ ਨੇ ਇਹ ਵਕਵਾ ਕੇ ਜਿਨਾਂ 'ਚ ਬਣਾਏ ਜਾਣ ਇਲਾਕੇ ਅਨੁਸਾਰ ਬਣਾਏ ਜਾਣ ਪਰ ਕਿਸੇ ਨੇ ਕੋਈ ਗੱਲ ਨਹੀਂ ਸੁਣੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਯੋਗ ਅਗਵਾਈ ਦੇ ਵਿੱਚ ਸਾਡੇ ਇੱਥੇ ਤਰਨਤਾਰਨ ਹੋਰ ਵੀ ਚੋਂਪੰਨਾਂ ਜ਼ਿਲ੍ਹਿਆਂ ਦੇ ਵਿੱਚ ਜਿਹੜੇ ਖੁੱਲਿਆ ਸੈਂਟਰ ਇਹਦੇ ਨਾਲ ਲੋਕਾਂ ਨੂੰ ਬੜੀ ਸਹੂਲਤ ਮਿਲੀ ਆ ਆਉਣ ਵਾਲੇ ਸਮੇਂ 'ਚ ਹੋਰ ਵੀ ਜਿਹੜੇ ਕੋਈ ਚੰਗੀ ਉਦਯੋਗਿਕ ਇਕਾਈ ਜਾਂ ਹੋਰ ਕੰਮ ਜਿਹੜੇ ਚੰਗੇ ਇੱਥੇ ਲੈ ਕੇ ਆਵਾਂਗੇ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਬੇਨਤੀ ਕਰਾਂਗੇ ਕਿ ਸਾਡੀ ਬਾਰਡਰ ਬੈਲਟ ਆ ਇੱਥੇ ਬੜੀਆਂ ਲੋੜਾਂ ਨੇ ਇੱਥੇ ਕੋਈ ਨਾ ਕੋਈ ਵੱਡੀ ਇੰਡਸਟਰੀ ਦਿੱਤੀ ਜਾਵੇ ਤਾਂ ਜੋ ਲੋਕਾਂ ਨੂੰ ਇੱਥੇ ਰੋਜ਼ਗਾਰ ਮਿਲੇ ਇਹ ਇਹ ਸੈਂਟਰ ਆਉਣਾ ਵੀ ਇੱਕ ਤੇ ਸਾਡੀ ਤਰਨਤਾਰਨ ਜ਼ਿਲ੍ਹੇ ਦੀ ਸ਼ਾਨ ਵਧੀ ਆ ਦੂਜੇ ਨੰਬਰ ਤੇ ਰੈੱਡ ਕਰਾਸ ਦਫ਼ਤਰ ਦੀ ਇਨਕਮ ਸੋਰਸ ਵੀ ਵਧੀ ਆ 430 ਰੁਪਏ ਮੈਚ ਫੀਸ ਆ 430 ਰੁਪਏ ਫੀਸ ਖਰਚਣੀ ਸੌਖੀ ਆ ਲੋਕਾਂ ਨੂੰ ਪਰ ਜਿਹੜਾ ਕਿਰਾਇਆ ਲਾਉਣਾ ਪੈਂਦਾ ਸੀ ਨਾਲ ਹੋਟਲ ਦਾ ਬਿੱਲ ਦੇਣਾ ਪੈਂਦਾ ਸੀ ਉਹ ਬੰਦੇ ਕੋ ਰੇਂਜ ਕਰਨਾ ਬੜਾ ਔਖਾ ਸੀ ਉਹਦੇ ਤੋਂ ਅਸੀਂ ਤਰਨਤਾਰਨ ਮਰਸਰ ਫਿਰੋਜ਼ਪੁਰ ਮੋਗੇ ਤੇ ਕਪੂਰਥਾਲੇ ਵਾਲਿਆਂ ਨੂੰ ਨਿਯਾਤ ਕਰਤੀ